ਸਵਾਗਤ ਹੈ ਜੀ ਸਾਡੀ ਅੱਜ ਨਵੀਂ ਵੀਡੀਓ ਦੇ ਵਿੱਚ। ਉਮੀਦ ਹੈ ਕਿ ਸਾਰੇ ਬਹੁਤ ਹੀ ਵਧੀਆ ਹੋਵੋਗੇ। ਅੱਜ ਅਸੀਂ ਬਣਾਉਣੇ ਆ ਚੌਲਿਆਂ ਦੀ ਸਬਜ਼ੀ। ਇਹਦੇ ਵਿੱਚ ਪਾਵਾਂਗੇ ਆਲੂ। ਸਭ ਤੋਂ ਪਹਿਲਾਂ ਅਸੀਂ ਚੌਲੇ ਕੱਢ ਲਾਂਗੇ, ਇਹਦੇ ਬੀਜ ਨੂੰ ਨਿਕਾਲ ਲਾਂਗੇ। ਦੇਖੋ ਜੀ, ਅਸੀਂ ਚੌਲੇ ਦੇ ਬੀਜ ਹੈ ਜਿਹੜੇ ਕੱਢ ਲਏ। ਇੱਧਰ ਅਸੀਂ ਆਲੂ ਵੀ ਕੱਟ ਲਏ। ਇੱਧਰ ਅਸੀਂ ਮਸਾਲਾ ਵੀ ਤਿਆਰ ਕਰ ਲਿਆ। ਮਸਾਲੇ ਦੇ ਵਿੱਚ ਅਸੀਂ ਜਿਵੇਂ ਆਮ ਹੀ ਸਬਜ਼ੀ ਦੇ ਵਿੱਚ ਪਾਉਣੇ ਨੇ ਪਿਆਜ਼, ਟਮਾਟਰ, ਹਰੀ ਮਿਰਚ ਨੂੰ ਪੀਸ ਲਿਆ ਲਸਣ ਪਾ ਕੇ। ਹੁਣ ਜੀ ਅਸੀਂ ਪਤੀਲਾ ਰੱਖ ਲਿਆ ਚੁੱਲ੍ਹੇ ਦੇ ਉੱਪਰ, ਅੱਗ ਮਚਾ ਲਈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਹੁਣ ਜੀ ਅਸੀਂ ਇਹਦੇ ਵਿੱਚ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾ ਦਾਂਗੇ ਤੇ ਇਹਨੂੰ ਗਰਮ ਹੋਣ ਦੇਵਾਂਗੇ, ਪੱਕਣ ਦੇਵਾਂਗੇ ਚੰਗੀ ਤਰ੍ਹਾਂ। ਦੇਖੋ ਜੀ, ਹੁਣ ਸਾਡਾ ਤੇਲ ਹੈ ਜਿਹੜਾ ਗਰਮ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਜੀਰਾ। ਜੀਰੇ ਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ, ਬਰਾਊਨ ਕਰ ਲਾਂਗੇ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਮਸਾਲਾ। ਹੁਣ ਅਸੀਂ ਇਹਨੂੰ ਕਰ ਦਾਂਗੇ ਮਿਕਸ। ਮਸਾਲੇ ਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ ਦੋ ਚਾਰ ਮਿੰਟ। ਦੇਖੋ ਜੀ, ਸਾਡਾ ਮਸਾਲਾ ਹੈ ਜਿਹੜਾ ਕਿ ਭੁੱਜ ਗਿਆ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਪਾਣੀ। ਹੁਣ ਜੀ ਅਸੀਂ ਇਹਦੇ ਵਿੱਚ ਪਾ ਦਾਂਗੇ ਆਲੂ। ਹੁਣ ਜੀ ਅਸੀਂ ਇਹਦੇ ਵਿੱਚ ਪਾ ਦਾਂਗੇ ਚੌਲੇ। ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ। ਪਹਿਲਾਂ ਅਸੀਂ ਇਹਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖਿਆ ਸੀ। ਹੁਣ ਅਸੀਂ ਇਹਨੂੰ ਕਰ ਦਾਂਗੇ ਮਿਕਸ। ਹੁਣ ਅਸੀਂ ਇਹਨੂੰ ਢੱਕ ਦਾਂਗੇ, ਪੱਕਣ ਦੇਵਾਂਗੇ। ਦੇਖੋ ਜੀ, ਸਾਡੀ ਜਿਹੜੀ ਸਬਜ਼ੀ ਹੈ ਉਹ ਬਣ ਕੇ ਤਿਆਰ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਬਣੀ ਆ। ਤੁਸੀਂ ਵੀ ਘਰ ਵਿੱਚ ਇਸ ਤਰ੍ਹਾਂ ਬਣਾ ਕੇ ਜ਼ਰੂਰ ਟਰਾਈ ਕਰਿਓ ਤੇ ਦੱਸਿਓ ਕਿੱਦਾਂ ਦੀ ਬਣੀ ਆ। ਦੇਖੋ, ਹੋਰ ਵੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।